ਥੋੜੀ ਦੇਰ ਦੇ ਵਿੱਚ ਰਿਲੀਜ਼ ਹੋਏਗਾ ਮੂਸੇਵਾਲਾ ਦਾ ਨਵਾਂ ਗੀਤ। ਹਰੀ ਸਿੰਘ ਨਲੂਆ ਤੇ ਗਾਈ ਹੈ ਵਾਰ। ਮੌਤ ਤੋਂ ਬਾਅਦ ਦੂਜਾ ਗੀਤ ਹੈ ਹੋ ਰਿਹਾ ਰਿਲੀਜ਼। ਸੁਧੀਰ ਸੂਰੀ ਕਤਲਕਾਂਡ ਤੋਂ ਬਾਅਦ ਹਰਕਤ ਦੇ ਵਿੱਚ ਪੁਲਿਸ। ਹਿੰਦੂ ਲੀਡਰਾਂ ਦੀਆਂ ਵਧਾਈ ਗਈਆਂ ਸੁਰੱਖਿਆ, ਛੇ ਨੂੰ ਦਿੱਤੀਆਂ ਬੁਲੇਟ ਪ੍ਰੂਫ ਜੈਕਟਾਂ, ਸੁਰੱਖਿਆ ਕਰਮੀਆਂ ਦੀ ਗਿਣਤੀ ਵੀ ਵਧਾਈ। ਆਪ ਐਮਐਲਏ ਰਜਿੰਦਰਪਾਲ ਕੌਰ ਛੀਨਾ ਦੀ ਪਿਸਤੌਲ ਵਾਲੀ ਫੋਟੋ ਤੇ ਵਿਵਾਦ। ਸਾਂਸਦ ਰਵਨੀਤ ਬਿੱਟੂ ਨੇ ਕੱਸਿਆ ਤੰਜ, ਬੋਲੇ ਗਨ ਕਲਚਰ ਨੂੰ ਪ੍ਰਮੋਟ ਕਰ ਰਹੇ ਆਪ ਐਮਐਲਏ, ਸੂਬੇ ਦਾ ਮਾਹੌਲ ਖਰਾਬ, ਵਿਧਾਇਕ ਨੂੰ ਵੀ ਰੱਖਣੀ ਪੈ ਰਹੀ ਪਿਸਤੌਲ। ਜਗਰਾਉਂ ਦੇ ਵਿੱਚ ਅੱਧੀ ਰਾਤ ਨੂੰ ਰਵਨੀਤ ਬਿੱਟੂ ਨੇ ਮਾਰਿਆ ਛਾਪਾ। ਸਤਲੁਜ ਦਰਿਆ 'ਚ ਸ਼ਰੇਆਮ ਨਾਜਾਇਜ਼ ਮਾਈਨਿੰਗ ਹੋਣ ਦਾ ਲਾਇਆ ਇਲਜ਼ਾਮ, ਮੁੱਖ ਮੰਤਰੀ ਤੋਂ ਕਾਰਵਾਈ ਦੀ ਮੰਗ। ਬੀਬੀ ਜਗੀਰ ਕੌਰ ਨੂੰ ਬਾਹਰ ਦਾ ਰਸਤਾ ਦਿਖਾਉਣ ਤੋਂ ਬਾਅਦ ਅੱਜ ਸੁਖਬੀਰ ਬਾਦਲ ਦੀ ਐਸਜੀਪੀਸੀ ਮੈਂਬਰਾਂ ਦੇ ਨਾਲ ਮੁਲਾਕਾਤ। ਕੱਲ ਹੋਣ ਵਾਲੀ ਐਸਜੀਪੀਸੀ ਪ੍ਰਧਾਨ ਦੀ ਚੋਣ ਨੂੰ ਲੈ ਕੇ ਹੋਵੇਗਾ ਮੰਥਨ। ਬਟਾਲਾ 'ਚ ਦੋ ਨਕਾਬਪੋਸ਼ਾਂ ਨੇ ਸ਼ਰੇਆਮ ਕੀਤੀ ਫਾਇਰਿੰਗ, ਸਕੂਟੀ ਖੋਹ ਕੇ ਹੋ ਗਏ ਫਰਾਰ। ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ, ਪੁਲਿਸ ਨੇ ਦਰਜ ਕੀਤਾ ਕੇਸ। ਫਾਜ਼ਿਲਕਾ ਦੇ ਵਿੱਚ ਗੈਸ ਲੀਕ ਹੋਣ ਦੇ ਨਾਲ ਧਮਾਕੇ ਤੋਂ ਬਾਅਦ ਘਰ ਦੇ ਵਿੱਚ ਲੱਗੀ ਅੱਗ, ਪਰਿਵਾਰ ਨੇ ਤਿੰਨ ਜੀ ਝੁਲਸੇ, ਪਰਿਵਾਰ ਦੇ ਹਾਲਤ ਬਣੀ ਹੋਈ ਨਾਜ਼ੁਕ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਰੌਣਕਾਂ, ਗੁਰੂ ਘਰਾਂ ਦੇ ਵਿੱਚ ਹੋ ਰਹੇ ਵਿਸ਼ੇਸ਼ ਧਾਰਮਿਕ ਸਮਾਗਮ, ਵੱਡੀ ਗਿਣਤੀ 'ਚ ਸੰਗਤ ਭਰ ਰਹੀ ਹਾਜ਼ਰੀ। ਅੱਜ ਲੱਗੇਗਾ ਸਾਲ ਦਾ ਅਖੀਰਲਾ ਚੰਦਰ ਗ੍ਰਹਿਣ। ਭਾਰਤ ਦੇ ਵਿੱਚ ਸ਼ਾਮ ਸਵਾ ਚਾਰ ਵਜੇ ਤੋਂ ਬਾਅਦ ਦਿਖੇਗਾ ਅਸਰ, ਜ਼ਿਆਦਾਤਰ ਇਲਾਕਿਆਂ ਦੇ ਵਿੱਚ ਹੋਵੇਗਾ ਅੰਸ਼ਿਕ ਗ੍ਰਹਿਣ। ਪੰਜਾਬ 'ਚ ਸਰਦੀ ਦੇ ਮੌਸਮ ਦੀ ਸ਼ੁਰੂਆਤ ਦੇ ਨਾਲ ਹੀ ਧੁੰਦ ਨੇ ਦਿੱਤੀ ਦਸਤਕ। ਕਈ ਇਲਾਕਿਆਂ ਦੇ ਵਿੱਚ ਸਵੇਰ ਵੇਲੇ ਧੁੰਦ ਕਰਕੇ ਪਰੇਸ਼ਾਨ ਹੋਏ ਲੋਕ, ਘੱਟ ਵਿਜ਼ਿਬਿਲਟੀ ਕਰਕੇ ਆਵਾਜਾਈ ਸੁਸਤ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਖੁਸ਼ੋ ਸੰਧੂ। ਤਾਂ ਸ਼ੁਰੂਆਤ ਕਰ ਲੈਂਦੇ ਹਾਂ ਬੁਲੇਟਿਨ ਦੀ ਸਿੱਧੂ ਮੂਸੇਵਾਲਾ ਦੇ ਨਵੇਂ ਗੀਤ ਤੋਂ। ਸਿੱਧੂ ਮੂਸੇਵਾਲਾ ਦੀ ਵਾਰ ਰਿਲੀਜ਼ ਹੋਏਗੀ ਥੋੜੀ ਦੇਰ ਦੇ ਵਿੱਚ, ਰਿਲੀਜ਼ ਹੋਏਗਾ ਮੂਸੇਵਾਲਾ ਦਾ ਨਵਾਂ ਗੀਤ। ਦੱਸਦੇ ਕਿ ਹਰੀ ਸਿੰਘ ਨਲੂਆ ਤੇ ਇਹ ਵਾਰ ਜੋ ਹੈ ਉਹ ਲਿਖੀ ਗਈ ਹੈ, ਯਾਨੀ ਕਿ ਗੀਤ ਜੋ ਹੈ ਉਹ ਲਿਖਿਆ ਗਿਆ ਹੈ ਔਰ ਗਾਇਆ ਗਿਆ। ਥੋੜੀ ਦੇਰ ਦੇ ਵਿੱਚ ਦੱਸ ਦਈਏ ਕਿ ਇਹ ਗੀਤ ਰਿਲੀਜ਼ ਹੋਏਗਾ ਔਰ ਕੁਝ ਹੀ ਪਲਾਂ ਦੇ ਵਿੱਚ, ਯਾਨੀ ਕਿ ਇੰਤਜ਼ਾਰ ਜਿਹੜਾ ਹੈ ਉਹ ਪ੍ਰਸ਼ੰਸਕਾਂ ਦਾ ਖਤਮ ਹੋਣ ਵਾਲਾ, ਉਹਨਾਂ ਦੇ ਫੈਨਸ ਦਾ ਇੰਤਜ਼ਾਰ ਖਤਮ ਹੋਣ ਵਾਲਾ ਹੈ। ਮੌਤ ਤੋਂ ਬਾਅਦ ਇਹ ਦੂਜਾ ਗੀਤ ਹੈ। ਬਿਲਕੁਲ ਮੂਸੇਵਾਲਾ ਦਾ ਜਿਸ ਤਰੀਕੇ ਦੇ ਨਾਲ ਕਤਲ ਹੋਇਆ ਤਾਂ ਉਸ ਤੋਂ ਬਾਅਦ ਇੱਕ ਵੱਡਾ ਇਕੱਠ ਸੀ, ਤਾਂ ਉਸ ਤੋਂ ਬਾਅਦ ਐਸ ਵਾਈ ਐਲ ਗੀਤ ਆਇਆ ਔਰ ਹੁਣ ਦੱਸ ਦਈਏ ਕਿ ਲੋਕਾਂ ਨੂੰ ਇੰਤਜ਼ਾਰ ਹੈ, ਇੱਕ ਲੱਖ ਦੇ ਕਰੀਬ ਲੋਕ ਲਾਈਵ ਇਸ ਵੇਲੇ ਮੌਜੂਦ ਨੇ YouTube ਤੇ ਜੋ ਇੰਤਜ਼ਾਰ ਕਰ ਰਹੇ ਨੇ। ਮੌਤ ਤੋਂ ਬਾਅਦ ਦੂਜਾ ਗੀਤ ਹੈ ਇਹ ਵਾਰ। ਇਸ ਤੋਂ ਪਹਿਲਾਂ ਐਸ ਵਾਈ ਐਲ ਗੀਤ ਜਿਹੜਾ ਉਹ ਰਿਲੀਜ਼ ਹੋਇਆ ਸੀ। ਦੱਸ ਦਈਏ ਕਿ ਮੂਸੇਵਾਲਾ ਨੇ ਵੀਡੀਓ ਸ਼ੂਟ ਕਰਨ ਨੂੰ ਲੈ ਕੇ ਪੂਰਾ ਪਲਾਨ ਬਣਾਇਆ ਹੋਇਆ ਸੀ। ਇਹ ਬਲਕੌਰ ਸਿੰਘ ਉਹਨਾਂ ਦੇ ਪਿਤਾ ਦੇ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਸੀ। news eighteen Punjab ਦੇ ਨਾਲ ਗੱਲਬਾਤ ਕਰ ਰਹੇ ਸਨ। ਤਾਂ ਸਿੱਖ ਇਤਿਹਾਸ ਦੇ ਨਾਲ ਜੁੜੀਆਂ ਥਾਵਾਂ ਤੇ ਸ਼ੂਟਿੰਗ ਕਰਨ ਦਾ ਪਲਾਨ ਸੀ, ਯਾਨੀ ਕਿ ਬਕਾਇਦਾ ਇਹ ਕਿਹਾ ਗਿਆ ਸੀ ਉਹਨਾਂ ਨੂੰ ਦਮਦਮਾ ਸਾਹਿਬ ਜਿਸ ਵੇਲੇ ਉਹ ਗਏ ਸਨ ਆਪਣੇ ਪੁੱਤਰ ਦੇ ਨਾਲ, ਬਲਕੌਰ ਸਿੰਘ ਨੇ ਦੱਸਿਆ, ਤਾਂ ਉਸ ਵੇਲੇ ਕਿਹਾ ਗਿਆ ਸੀ ਕਿ ਬਹੁਤ ਜ਼ਿਆਦਾ ਫੈਨ ਫੋਲੋਇੰਗ ਹੈ Sidhu Moosewala ਦੀ, ਬਹੁਤ ਸਾਰੇ ਲੋਕ ਨੇ ਜਿਹੜੇ ਪਿਆਰ ਕਰਦੇ ਨੇ, ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਫੈਨਸ ਨੇ ਪੂਰੀ ਦੁਨੀਆ ਦੇ ਵਿੱਚ ਜੋ ਵਸੇ ਹੋਏ ਨੇ। ਤਾਂ ਇਸ ਕਰਕੇ ਅਜਿਹਾ ਵੀ ਕੋਈ ਗੀਤ ਗਾਇਆ ਜਾਵੇ ਜੋ ਸਿੱਖ ਇਤਿਹਾਸ ਦੇ ਨਾਲ ਜੁੜਿਆ ਹੋਇਆ ਹੈ। ਤਾਂ ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਸੀ ਕਿ ਵਾਰ ਜੋ ਹੈ ਉਹ ਲਿਖੀ ਜਾਏਗੀ ਔਰ ਨਾ ਸਿਰਫ ਲਿਖੀ ਜਾਏਗੀ ਬਲਕਿ ਮੂਸੇਵਾਲਾ ਖੁਦ ਉਸ ਨੂੰ ਗਾਉਣਗੇ, ਕਿਉਂਕਿ ਉਹਨਾਂ ਦੀ ਲਿਖਤ ਜਿਹੜੀ ਹੈ ਉਹ ਆਪਣੀ ਹੁੰਦੀ ਸੀ। ਜਿੰਨੇ ਵੀ ਹੁਣ ਤੱਕ ਗੀਤ ਗਾਏ ਨੇ ਤਾਂ ਉਹ ਉਹਨਾਂ ਦੀ ਆਪਣੀ ਹੁੰਦੀ ਸੀ। ਤਾਂ ਵਾਰ ਜੋ ਹੈ ਲਿਖੀ ਗਈ ਔਰ ਉਸ ਤੋਂ ਬਾਅਦ ਹੁਣ ਲੋਕਾਂ ਦਾ ਇੰਤਜ਼ਾਰ ਖਤਮ ਹੋਣ ਵਾਲਾ। ਥੋੜੀ ਦੇਰ ਦੇ ਵਿੱਚ ਦੱਸ ਦਈਏ ਕਿ ਇੰਤਜ਼ਾਰ ਖਤਮ ਹੋਣ ਵਾਲਾ, ਕੁਛ ਹੀ ਪਲਾਂ ਦੀ ਹੁਣ ਗੱਲ ਰਹਿ ਗਈ ਹੈ। ਡੇਢ ਲੱਖ ਦੇ ਕਰੀਬ ਗਿਣਤੀ ਵੱਧ ਚੁੱਕੀ ਹੈ YouTube ਤੇ ਉਹਨਾਂ ਲੋਕਾਂ ਦੀ, ਉਹਨਾਂ ਫੈਨਸ ਦੀ ਜਿਹੜੇ ਇੰਤਜ਼ਾਰ ਕਰ ਰਹੇ ਨੇ ਕਿ ਕਿਸ ਵੇਲੇ ਇਹ ਗੀਤ ਅਪਲੋਡ ਹੋਏ ਤੇ ਕਿਸ ਵੇਲੇ ਉਹ ਗੀਤ ਨੂੰ ਸੁਣਨ। ਤਾਂ ਗੀਤ ਰਿਲੀਜ਼ ਹੋ ਚੁੱਕਿਆ ਹੈ। ਵੱਡੀ ਖਬਰ ਇਸ ਵੇਲੇ ਦਾ ਜ਼ਿਕਰ ਕਰ ਰਹੇ ਹਾਂ, ਗੀਤ ਰਿਲੀਜ਼ ਹੋ ਚੁੱਕਿਆ ਹੈ। ਮੌਤ ਤੋਂ ਬਾਅਦ ਇਹ ਦੂਜਾ ਗੀਤ ਹੈ। ਐਸ ਵਾਈ ਐਲ ਪਹਿਲਾਂ ਇਹ ਗੀਤ ਕੱਢਿਆ ਗਿਆ ਸੀ, ਯਾਨੀ ਕਿ ਪਹਿਲਾਂ ਤੋਂ ਹੀ ਜੋ ਗੀਤ ਗਾਇਆ ਗਿਆ ਸੀ ਔਰ ਉਸ ਨੂੰ ਸ਼ੂਟ ਕੀਤਾ ਗਿਆ ਸੀ, ਤਾਂ ਮੌਤ ਤੋਂ ਬਾਅਦ ਰਿਲੀਜ਼ ਕੀਤਾ ਗਿਆ। ਔਰ ਹੁਣੇ ਦੂਜਾ ਗੀਤ ਹੈ, ਇਹ ਦੂਜਾ ਗੀਤ ਹੈ ਵਾਰ ਜੋ ਹੈ ਉਹ ਰਿਲੀਜ਼ ਹੋ ਚੁੱਕਿਆ। ਇਸ ਤੋਂ ਪਹਿਲਾਂ ਐਸ ਵਾਈ ਐਲ ਗੀਤ ਰਿਲੀਜ਼ ਹੋਇਆ ਸੀ। ਦੱਸਦੇ ਕਿ ਲੋਕ ਹੁਣ ਸੁਣ ਸਕਣਗੇ। ਅੱਜ ਦਾ ਦਿਨ ਤੈਅ ਕੀਤਾ ਗਿਆ ਸੀ, ਅੱਜ ਦਾ ਦਿਨ ਤੈਅ ਕੀਤਾ ਗਿਆ ਸੀ ਔਰ ਇਹ ਤਸਵੀਰ, ਪਹਿਲੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ, ਹਰੀ ਸਿੰਘ ਨਲੂਆ ਦੀ ਇਹ ਤਸਵੀਰ ਹੈ ਜੋ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਜਿਨ੍ਹਾਂ ਤੇ ਇਹ ਵਾਰ ਲਿਖਿਆ ਗਿਆ ਹੈ, ਜਿਨ੍ਹਾਂ ਤੇ ਇਹ ਵਾਰ ਲਿਖਿਆ ਗਿਆ ਗੀਤ ਨਵਾਂ ਔਰ ਜਿਸ ਨੂੰ ਗਾਇਆ ਗਿਆ, ਆਵਾਜ਼ ਜੋ ਹੈ Sidhu Moosewala ਦੀ। ਬੇਸ਼ੱਕ ਉਹ ਇਸ ਦੁਨੀਆ ਦੇ ਵਿਚਕਾਰ ਨਹੀਂ ਹੈ, ਪਰ ਉਸਦੇ ਗੀਤ ਬਹੁਤ ਸਾਰੇ ਨੇ ਅਜੇ, ਉਹਨਾਂ ਦਾ ਪਰਿਵਾਰ ਵੀ ਲਗਾਤਾਰ ਇਸ ਜ਼ਿਕਰ ਕਰਦਾ ਹੈ। ਬਹੁਤ ਸਾਰੀ ਅਜਿਹੀ ਕਲੈਕਸ਼ਨ ਹੈ ਜੋ ਲੋਕਾਂ ਤੱਕ ਲਿਆਂਦੀ ਜਾਏਗੀ। ਤਾਂ ਹੁਣ ਇੰਤਜ਼ਾਰ ਖਤਮ ਹੋ ਚੁੱਕਿਆ ਹੈ, ਲੋਕਾਂ ਦਾ ਇੰਤਜ਼ਾਰ ਖਤਮ ਹੋ ਚੁੱਕਿਆ ਹੈ, ਜੋ ਡੇਢ ਲੱਖ ਦੇ ਕਰੀਬ ਲੋਕ ਪਹਿਲਾਂ ਤੋਂ ਇੰਤਜ਼ਾਰ ਕਰ ਰਹੇ ਸਨ, ਯਾਨੀ ਕਿ ਲਾਈਵ ਬੈਠੇ ਹੋਏ ਸਨ YouTube ਤੇ, ਤਾਂ ਕਿ ਜਿਸ ਤਰ੍ਹਾਂ ਹੀ ਇਹ ਗੀਤ ਰਿਲੀਜ਼ ਕੀਤਾ ਜਾਵੇ ਉਸੇ ਵੇਲੇ ਉਹ ਗੀਤ ਸਭ ਤੋਂ ਪਹਿਲਾਂ ਸੁਣਨ। ਹਰ ਇੱਕ ਨੂੰ ਇਹ ਲੱਗਦਾ ਹੈ, ਹਰ ਇੱਕ ਦਾ ਇਹ ਮਨ ਹੈ, ਕਿਉਂਕਿ ਬਹੁਤ ਸਾਰੇ ਫੈਨਸ ਨੇ, ਖਾਸ ਤੌਰ ਤੇ ਜਿਸ ਵੇਲੇ ਦੀ ਮੌਤ ਹੋਈ ਹੈ ਉਸ ਵੇਲੇ ਤੋਂ ਬਾਅਦ ਜ਼ਿਆਦਾ ਲੋਕ ਜਿਹੜੇ ਨੇ ਇੱਛੁਕ ਹੁੰਦੇ ਨੇ ਕੀ ਕੁਝ ਲਿਖਿਆ ਗਿਆ, ਕਿਉਂਕਿ ਜਿਹੜੇ ਵੀ ਅਸੀਂ ਗੀਤ ਦੀ ਗੱਲ ਕਰ ਲਈਏ Sidhu Moosewala ਦੇ ਆਪਣੇ ਆਪ ਦੇ ਨਾਲੋਂ, ਪਿਛਲੇ ਗੀਤਾਂ ਦੇ ਨਾਲੋਂ ਉਹ ਹਮੇਸ਼ਾ ਵੱਖਰਾ ਹੁੰਦਾ ਹੈ, ਕੁਝ ਵੱਖਰਾ ਜੋ ਹੈ ਉਹ ਲਿਖਿਆ ਜਾਂਦਾ ਹੈ। ਲਿਖਤ ਦੇ ਬਹੁਤ ਵੱਡੇ ਫੈਨ ਨੇ ਲੋਕ, ਕਿਉਂਕਿ ਗਾਣਾ ਕਹਿ ਸਕਦੇ ਆ ਕਿ ਹਰ ਇੱਕ ਕੋਈ ਬਹੁਤ ਅੱਜਕੱਲ ਅਗਰ ਤਕਨੀਕੀ ਤੌਰ ਤੇ ਗੱਲ ਕੀਤੀ ਜਾਵੇ ਤਾਂ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਦੇ ਨਾਲ ਗਾਇਆ ਜਾ ਸਕਦਾ, ਪਰ ਜਿਹੜੇ ਲਿਖਤ ਨੇ ਲਿਖ ਉਹਨਾਂ ਨੂੰ ਬਹੁਤ ਹੀ ਅਹਿਮ ਜਿਹੜਾ ਮੰਨਿਆ ਜਾਂਦਾ ਹੈ, ਕਿਉਂਕਿ ਕਿਸ ਤਰੀਕੇ ਦੇ ਨਾਲ ਲਿਖਿਆ ਗਿਆ ਹੈ ਔਰ ਉਹ ਇੱਕ ਇੱਕ ਲਫ਼ਜ਼ ਜਿਹੜਾ ਲੋਕ ਬਹੁਤ ਪਸੰਦ ਕਰਦੇ ਨੇ ਕਿ ਕਿਸ ਤਰੀਕੇ ਦੇ ਨਾਲ ਗੀਤ ਨੂੰ ਲਿਖਿਆ ਗਿਆ। ਔਰ ਹਰੀ ਸਿੰਘ ਨਲੂਆ ਕੌਣ ਸਨ, ਇਹ ਬਹੁਤ ਅਹਿਮ ਹੈ ਜਿਨ੍ਹਾਂ ਤੇ ਇਹ ਗੀਤ ਲਿਖਿਆ ਗਿਆ ਔਰ ਗਾਇਆ ਗਿਆ। ਦੱਸਦੀ ਕਿ ਪੰਜਾਬ ਦੇ ਵੀਰ ਨਾਇਕ ਨੇ ਹਰੀ ਸਿੰਘ ਨਲੂਆ, ਸਿੱਖ ਇਤਿਹਾਸ ਦੇ ਵਿੱਚ ਪ੍ਰਮੁੱਖ ਯੋਧਾ ਤੇ ਵੱਡੇ ਜਰਨੈਲ। ਨਲੂਆ ਦਾ ਜਨਮ ਦੱਸਦੀ ਹੈ ਕਿ ਗੁਜਰਾਂਵਾਲਾ ਦੇ ਵਿੱਚ ਹੋਇਆ ਔਰ ਅਫਗਾਨਾ ਦੇ ਖਿਲਾਫ ਉਹਨਾਂ ਨੇ ਕਈ ਲੜਾਈਆਂ ਨਾ ਸਿਰਫ ਲੜੀਆਂ ਬਲਕਿ ਜਿੱਤੀਆਂ ਵੀ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਸਭ ਤੋਂ ਭਰੋਸੇਯੋਗ ਕਮਾਂਡਰ ਸਨ, ਯਾਨੀ ਕਿ ਕਮਾਂਡ ਜੋ ਹੈ ਉਹਨਾਂ ਦੇ ਕੋਲ ਸੀ ਪੂਰੀ ਫੌਜ ਦੀ, ਜਿਹੜੀਆਂ ਲੜਾਈਆਂ ਲੜੀਆਂ ਜਾਂਦੀਆਂ ਸਨ। ਬਹੁਤ ਭਰੋਸਾ ਸੀ, ਭਰੋਸੇਯੋਗ ਸਨ। ਅਫਗਾਨਾਂ ਨੂੰ ਦੱਸਦੀ ਕਿ ਖੈਬਰ ਦਰਰੇ ਰਾਹੀਂ ਪੰਜਾਬ ਦੇ ਵਿੱਚ ਦਾਖਲ ਹੋਣ ਤੋਂ ਰੋਕਿਆ ਗਿਆ ਸੀ ਔਰ ਵੀਹ ਵੱਡੀਆਂ ਤੇ ਇਤਿਹਾਸਿਕ ਜੰਗਾਂ ਦੀ ਅਗਵਾਈ ਕੀਤੀ ਗਈ ਸੀ ਹਰੀ ਸਿੰਘ ਨਲੂਆ ਦੇ ਵੱਲੋਂ, ਜਿਨ੍ਹਾਂ ਦੀ ਉਸ ਸਮੇਂ ਦੀ ਉਹਨਾਂ ਦੀ ਜ਼ਿੰਦਗੀ ਤੇ ਆਧਾਰਿਤ ਇਹ ਵਾਰ ਜੋ ਹੈ ਉਹ ਲਿਖੀ ਗਈ ਹੈ। ਕਸੂਰ, ਸਿਆਲਕੋਟ, ਅਟਕ, ਮੁਲਤਾਨ, ਕਸ਼ਮੀਰ ਤੇ ਜਮਰੋਦ ਦੀਆਂ ਜੰਗਾਂ ਦੀ ਅਗਵਾਈ ਹਰੀ ਸਿੰਘ ਨਲੂਆ ਨੇ ਕੀਤੀ ਸੀ। ਤਾਂ ਬਹੁਤ ਵੱਡੇ ਯੋਧਾ ਰਹੇ ਨੇ ਔਰ ਬਹੁਤ ਹੀ ਜ਼ਿਆਦਾ ਉਸ ਵੇਲੇ ਜਿਸ ਤਰੀਕੇ ਦਾ ਉਹਨਾਂ ਦਾ ਇੱਕ ਕਹਿ ਸਕਦੇ ਤਰੀਕਾ ਸੀ ਜੰਗਾਂ ਲੜਨ ਦਾ, ਕਿਉਂਕਿ ਕਮਾਂਡਰ ਸਨ ਔਰ ਬਹੁਤ ਹੀ ਡਰ ਭੈ ਦੁਸ਼ਮਣਾਂ ਨੂੰ ਹੋ ਜਾਂਦਾ ਸੀ ਜਦੋਂ ਹੀ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਹਰੀ ਸਿੰਘ ਨਲੂਆ ਇਸ ਜੰਗ ਦੇ ਵਿੱਚ ਹੈ ਤਾਂ ਫਿਰ ਔਰ ਕਮਾਂਡ ਕਰ ਰਿਹਾ, ਕਮਾਂਡਰ ਹੈ, ਤਾਂ ਇਸ ਕਰਕੇ ਇਹ ਵਾਰ ਜੋ ਹੈ ਲਿਖੀ ਗਈ ਹੈ। ਦੱਸਦੀ ਕਿ ਵਾਰ ਇੱਕ ਕਾਵ ਰੂਪ ਹੁੰਦਾ ਹੈ, ਯਾਨੀ ਕਿ ਇੱਕ ਤਰੀਕਾ ਹੁੰਦਾ ਹੈ। ਤਾਂ ਆਖਿਰਕਾਰ ਕਾਵ ਰੂਪ ਹੁੰਦਾ ਹੈ ਵਾਰ। ਔਰ ਖਾਸ ਤੌਰ ਤੇ ਅਰਸ਼ਦੀਪ ਅਰਸ਼ਦੀਪ ਮੇਰੇ ਨਾਲ ਫੋਨ ਲਾਈਨ ਤੇ ਮੇਰੇ ਸਹਿਯੋਗੀ ਮੌਜੂਦ ਨੇ ਗੱਲਬਾਤ ਦੇ ਲਈ। ਅਰਸ਼ਦੀਪ, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਕਿਉਂਕਿ ਵਾਰ ਦੀ ਗੱਲ ਕੀਤੀ ਜਾਵੇ ਇੱਕ ਕਾਵ ਰੂਪ ਹੁੰਦਾ ਔਰ ਇਸ ਨੂੰ ਜਦੋਂ ਗਾਇਆ ਜਾਂਦਾ ਹੈ ਤਾਂ ਪੂਰੇ ਜੋਸ਼ ਦੇ ਨਾਲ ਗਾਇਆ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਅਸੀਂ ਐਕਸਪੈਕਟ ਕਰ ਰਹੇ ਹਾਂ ਕਿਉਂਕਿ ਗੀਤ ਰਿਲੀਜ਼ ਹੋ ਚੁੱਕਿਆ ਹੈ?
ਬਿਲਕੁਲ, ਇੱਕ ਤਾਂ ਗੁਰਜੋਤ, ਬਹੁਤ ਸਾਰੇ ਲੋਕ ਇੰਤਜ਼ਾਰ ਕਰ ਰਹੇ ਸੀ ਜਿਸ ਵੇਲੇ ਇਸ ਗਾਣੇ ਨੂੰ ਪ੍ਰੀਮੀਅਰ ਕੀਤਾ ਜਾ ਰਿਹਾ ਸੀ ਕਿ ਦਸ ਵਜੇ ਦਾ ਸਮਾਂ ਦਿੱਤਾ ਗਿਆ ਸੀ ਕਿ ਇਹ ਗਾਣਾ ਰਿਲੀਜ਼ ਹੋਏਗਾ, ਪ੍ਰੀਮੀਅਰ ਹੋਏਗਾ, ਤਾਂ ਬਹੁਤ ਸਾਰੇ ਲੋਕ ਉਦੋਂ ਹੀ ਇੰਤਜ਼ਾਰ ਕਰ ਰਹੇ ਸੀ ਤੇ ਜਿਵੇਂ ਹੀ ਇਹ ਗਾਣਾ ਪ੍ਰੀਮੀਅਰ ਹੋਇਆ ਤਾਂ ਢਾਈ ਲੱਖ ਤੋਂ ਜ਼ਿਆਦਾ ਲੋਕ ਦੇਖ ਰਹੇ ਸੀ, ਇੰਤਜ਼ਾਰ ਕਰ ਰਹੇ ਸੀ ਗੀਤ ਦਾ। ਜਿਵੇਂ ਕੱਲ ਅਸੀਂ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਜੀ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਇੱਛਾ ਸੀ ਕਿ ਇਸ ਤਰੀਕੇ ਦੇ ਨਾਲ ਸਿੱਖ ਯੋਧਿਆਂ ਦੇ ਉੱਤੇ ਗੀਤ ਗਾਏ ਜਾਣ ਤੇ ਇੱਕ ਗੀਤ ਸਿੱਧੂ ਮੂਸੇਵਾਲਾ ਨੇ ਗਾਇਆ ਸੀ। ਹਾਲਾਂਕਿ ਦਿਲੀ ਤਮੰਨਾ ਸੀ ਸਿੱਧੂ ਮੂਸੇਵਾਲਾ ਦੀ ਕਿ ਜਿਹੜੀਆਂ ਜਗਾਵਾਂ ਫਤਿਹ ਕੀਤੀਆਂ ਸੀ ਹਰੀ ਸਿੰਘ ਨਲਵਾ ਨੇ, ਸਿੱਖ ਕੌਮ ਦੇ ਜਰਨੈਲ ਸੀ, ਸਿੱਖ ਰਾਜ ਦੇ ਜਰਨੈਲ ਸੀ ਮਹਾਰਾਜਾ ਰਣਜੀਤ ਸਿੰਘ ਦੇ, ਤੇ ਉਹਨਾਂ ਜਗਾਵਾਂ ਤੇ ਜਾ ਕੇ ਇਸ ਗਾਣੇ ਨੂੰ ਸ਼ੂਟ ਕੀਤਾ ਜਾਂਦਾ, ਲੇਕਿਨ ਜੋ ਸਭ ਕੁਝ ਵਾਪਰਿਆ ਤਾਂ ਉਸ ਤੋਂ ਬਾਅਦ ਇਹ ਪੋਸੀਬਲ ਨਹੀਂ ਹੋ ਸਕਿਆ। ਤਾਂ ਉਹਨਾਂ ਨੇ ਖੁਦ ਜਿਹੜੇ ਪੇਂਟਿੰਗਸ ਨੇ, ਤਸਵੀਰਾਂ ਨੇ, ਜਮਰੌਦ ਕਿਲੇ ਦੀਆਂ ਪੇਂਟਿੰਗਸ ਨੇ, ਮਹਾਰਾਜਾ ਰਣਜੀਤ ਸਿੰਘ ਦੀਆਂ ਪੇਂਟਿੰਗਸ ਨੇ, ਕੁਝ ਸ਼ਾਰਟਸ ਉਹਨਾਂ ਨੇ ਲੈ ਕੇ ਤਾਂ ਇਸ ਗਾਣੇ ਦਾ ਵੀਡੀਓ ਬਣਾਇਆ ਹੈ, ਉਹੀ ਰੂਪ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਜਿਹੜੀ ਵਾਰ ਗਾਈ ਜਾਂਦੀ ਹੈ, ਉਹ ਉਹ ਉਸ ਉਸ ਤਰੀਕੇ ਦੇ ਨਾਲ ਵਾਰ ਗਾਈ ਜਾਂਦੀ ਹੈ ਕਿ ਜਿਸ ਤਰੀਕੇ ਦੇ ਨਾਲ ਇੱਕ ਯੋਧੇ ਜੰਗਾਂ ਲੜਦੇ ਸੀ, ਤਾਂ ਉਹੀ ਉਸੇ ਚੀਜ਼ ਨੂੰ ਗਾਇਕੀ ਦੇ ਰੂਪ ਦੇ ਵਿੱਚ ਉਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹੀ ਇਸ ਗੀਤ ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ। ਜਿਵੇਂ ਜੋ ਲਫ਼ਜ਼ ਵੀ ਨੇ ਜੋ ਸਿੱਧੂ ਮੂਸੇਵਾਲਾ ਨੇ ਵਰਤੇ ਨੇ, ਸਿੱਖ ਕੌਮ ਦੀ ਸ਼ਾਨ ਦੱਸਿਆ ਹੈ, ਸਿੱਖ ਫੌਜ ਦੀ ਸ਼ਾਨ ਦੱਸਿਆ ਹੈ ਹਰੀ ਸਿੰਘ ਨਲੂਆ ਨੂੰ।
ਜੀ
ਤੇ ਹਰੀ ਸਿੰਘ ਨਲੂਆ ਜਾਣੇ ਜਾਂਦੇ ਸੀ ਇਸ ਦੇ ਲਈ, ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ ਸੀ ਸਿੱਖ ਫੌਜ ਦੇ, ਤੇ ਉਹਨਾਂ ਨੂੰ ਅਜਿਹੀਆਂ ਜੰਗਾਂ ਤੇ ਭੇਜਿਆ ਜਾਂਦਾ ਸੀ, ਅਜਿਹੇ ਇਲਾਕਿਆਂ 'ਚ ਭੇਜਿਆ ਜਾਂਦਾ ਸੀ ਜਿੱਥੇ ਜਾਂ ਤਾਂ ਬਹੁਤ ਸਾਰੀ ਪਰੇਸ਼ਾਨੀ ਲੋਕ ਕ੍ਰੀਏਟ ਕਰਦੇ ਸੀ ਸਿੱਖ ਰਾਜ ਦੇ ਲਈ, ਜਾਂ ਜਿਵੇਂ ਜ਼ਿਕਰ ਗੀਤ ਦੇ ਵਿੱਚ ਵੀ ਆਉਂਦਾ ਹੈ ਕਿ ਅਫਗਾਨ ਅਫਗਾਨਾਂ ਨੂੰ ਕੰਟਰੋਲ ਕਰਨ ਦੇ ਲਈ ਭੇਜਿਆ ਗਿਆ ਸੀ ਵੱਖੋ ਵੱਖਰੇ ਇਲਾਕਾ ਇਲਾਕਿਆਂ ਦੇ ਵਿੱਚ। ਤੇ ਗੀਤ ਦੇ ਵਿੱਚ ਕਮੈਂਟਰੀ 'ਚ ਇਸ ਚੀਜ਼ ਦਾ ਵੀ ਜ਼ਿਕਰ ਹੈ ਕਿ ਇੰਨਾ ਡਰ ਪੈਦਾ ਹੋ ਗਿਆ ਸੀ ਹਰੀ ਸਿੰਘ ਨਲੂਆ ਦੇ ਨਾਮ ਤੋਂ ਕਿ ਅਫਗਾਨ ਤਲਵਾਰਾਂ ਪਾ ਕੇ ਉੱਥੋਂ ਭੱਜਣ ਲੱਗ ਗਏ ਸੀ, ਤਾਂ ਇੰਨਾ ਖੌਫ ਹੁੰਦਾ ਸੀ ਹਰੀ ਸਿੰਘ ਨਲੂਆ ਦਾ।
ਜੀ
ਇਹ ਵੀ ਜ਼ਿਕਰਯੋਗ ਹੈ ਕਿ ਜਿਸ ਵੇਲੇ ਹਰੀ ਸਿੰਘ ਨਲੂਆ ਦੀ ਮੌਤ ਹੁੰਦੀ ਹੈ ਜਮਰੌਦ ਦੇ ਕਿਲੇ ਦੇ ਵਿੱਚ, ਤਾਂ ਵੀ ਉਦੋਂ ਤੱਕ ਜਦੋਂ ਤੱਕ ਯਕੀਨ ਨਹੀਂ ਹੋ ਗਿਆ ਸੀ ਕਿ ਹਰੀ ਸਿੰਘ ਨਲੂਆ ਦੀ ਮੌਤ ਹੋਈ ਹੈ, ਤਾਂ ਵੀ ਉਹਨਾਂ ਦੀ ਬਿਮਾਰੀ ਵੇਲੇ ਵੀ ਉਹਨਾਂ ਤੋਂ ਜਿਹੜੇ ਅਸੀਂ ਕਹੀਏ ਕਿ ਹਮਲਾਵਰ ਸੀ ਉਹਨਾਂ ਤੋਂ ਡਰਦੇ ਸੀ, ਇੰਨਾ ਖੌਫ ਸੀ ਹਰੀ ਸਿੰਘ ਨਲੂਆ ਦੇ ਨਾਮ ਦਾ। ਤਾਂ ਉਸ ਸਿੱਖ ਫੌਜ ਦੇ ਜਰਨੈਲ ਨੂੰ ਅਸੀਂ ਕਹਿ ਸਕਦੇ ਹਾਂ ਕਿ ਯਾਦ ਕੀਤਾ ਗਿਆ ਹੈ ਇਸ ਵਾਰ ਦੇ ਜ਼ਰੀਏ। ਤੇ ਇਹ ਦੂਸਰਾ ਗੀਤ ਹੈ ਸਿੱਧੂ ਮੂਸੇਵਾਲਾ ਦਾ ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਹੁਣ ਰਿਲੀਜ਼ ਹੋਇਆ ਹੈ, ਜਿਹੜਾ ਪਰਿਵਾਰ ਨੇ ਰਿਲੀਜ਼ ਕੀਤਾ ਹੈ।
ਜੀ ਜੀ ਠੀਕ ਹੈ ਅਰਸ਼ਦੀਪ, ਧੰਨਵਾਦ ਹੈ ਤਮਾਮ ਜਾਣਕਾਰੀ ਲਈ। ਤਾਂ ਇਹ ਗੀਤ ਰਿਲੀਜ਼ ਹੋ ਚੁੱਕਿਆ ਹੈ ਜਿਸ ਦਾ ਬੇਸਬਰੀ ਦੇ ਨਾਲ ਫੈਨਸ ਇੰਤਜ਼ਾਰ ਕਰ ਰਹੇ ਸਨ। ਜਿਵੇਂ ਮੇਰੇ ਸਹਿਯੋਗੀ ਅਰਸ਼ਦੀਪ ਅਰਸ਼ੀ ਵੀ ਜ਼ਿਕਰ ਕਰ ਰਹੇ ਨੇ ਕਿ ਆਖਰਕਾਰ ਗੀਤ ਜਿਹੜਾ ਕਿਸ ਤਰੀਕੇ ਦੇ ਨਾਲ ਲਿਖਿਆ ਗਿਆ ਔਰ ਉਸ ਨੂੰ ਬਣਾਇਆ ਕਿਵੇਂ ਗਿਆ, ਕਿਉਂਕਿ ਦਿਲੀ ਇੱਛਾ ਸੀ ਕਿ ਉਹਨਾਂ ਥਾਵਾਂ ਤੇ ਜਾਇਆ ਜਾਵੇ ਜਿੱਥੇ ਹਰੀ ਸਿੰਘ ਨਲੂਆ ਦੇ ਵੱਲੋਂ ਉਹਨਾਂ ਜੰਗਾਂ ਨੂੰ ਲੜਿਆ ਗਿਆ ਔਰ ਉਹਨਾਂ ਇਤਿਹਾਸਿਕ ਕਿਲਿਆਂ ਦੇ ਵਿੱਚ ਸ਼ੂਟ ਜਿਹੜਾ ਹੈ ਉਹ ਗੀਤ ਨੂੰ ਕੀਤਾ ਜਾਵੇ, ਕਿਉਂਕਿ ਬਹੁਤ ਹੀ ਜ਼ਿਆਦਾ ਵੀਡੀਓ ਜਿਹੜੀ ਹੈ ਉਹ ਅਟਰੈਕਟ ਕਰਦੀ ਹੈ ਜਿਹੜੇ ਦਰਸ਼ਕ ਨੇ, ਜਿਹੜੇ ਫੈਨਸ ਨੇ। ਕੋਈ ਵੀ ਗੀਤ ਹੈ ਜਦੋਂ ਲਿਖਿਆ ਜਾਂਦਾ, ਗਾਇਆ ਜਾਂਦਾ, ਉਸ ਤੋਂ ਬਾਅਦ ਉਸਦੀ ਵੀਡੀਓ ਬਹੁਤ ਇੰਪੋਰਟੈਂਟ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਤਿਆਰ ਕੀਤਾ ਗਿਆ। ਪਰ ਅੱਜ ਸਿੱਧੂ ਮੂਸੇਵਾਲਾ ਇਸ ਦੁਨੀਆ 'ਚ ਨਹੀਂ ਹਨ, ਤਾਂ ਉਸ ਤੋਂ ਬਾਅਦ ਉਹਨਾਂ ਦੇ ਪਿਤਾ ਦਾ ਕਹਿਣਾ ਸੀ ਕਿ ਫਿਰ ਵੀ ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਨੂੰ ਅਸੀਂ ਤਿਆਰ ਕਰੀਏ ਔਰ ਕੀਤਾ ਵੀ ਗਿਆ ਹੈ। ਸਾਡੀ ਕੋਸ਼ਿਸ਼ ਹੈ ਕਿ ਬਹੁਤ ਸੋਹਣਾ ਇਸ ਨੂੰ ਬਣਾਇਆ ਤਾਂ ਬਣਾਇਆ ਵੀ ਗਿਆ ਹੈ। ਪਰ ਦੂਜੇ ਪਾਸੇ ਅਸੀਂ ਵੀ ਸਮਝ ਸਕਦੇ ਹਾਂ, ਸਭ ਸਮਝ ਸਕਦੇ ਨੇ ਕਿ ਜੇਕਰ ਖੁਦ ਸਿੱਧੂ ਮੂਸੇਵਾਲਾ ਹੁੰਦੇ ਤਾਂ ਫਿਰ ਕਿਸ ਤਰੀਕੇ ਦੇ ਨਾਲ ਗੀਤ ਨਿਕਲ ਕੇ ਆਉਣਾ ਸੀ। ਹਾਲਾਂਕਿ ਇਸ ਤੋਂ ਪਹਿਲਾਂ ਅਸੀਂ ਜ਼ਿਕਰ ਕਰੀਏ ਮੌਤ ਤੋਂ ਪਹਿਲਾਂ ਉਹਨਾਂ ਦੀ, ਤਾਂ ਬਹੁਤ ਸਾਰੇ ਅਜਿਹੇ ਗੀਤ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਔਰ ਹੁਣ ਤੱਕ ਵੀ ਮਿਲਦਾ ਆ ਰਿਹਾ। ਇਸ ਤੋਂ ਇਲਾਵਾ ਬਹੁਤ ਸਾਰੇ ਗੀਤ ਵਿਵਾਦਾਂ ਦੇ ਵਿੱਚ ਵੀ ਰਹੇ, ਸਵਾਲਾਂ ਦੇ ਵਿੱਚ ਵੀ ਘਿਰੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਐਸ ਵਾਈ ਐਲ ਗੀਤ ਦਾ ਜ਼ਿਕਰ ਕਰੀਏ ਤਾਂ ਫਿਰ ਉਹ ਦੋ ਦਿਨ ਬਾਅਦ ਹੀ ਬੈਨ ਕਰ ਦਿੱਤਾ ਗਿਆ ਸੀ, ਕਿਉਂਕਿ ਉਸ ਦੇ ਵਿੱਚ ਉਸ ਮੁੱਦੇ ਦਾ ਜ਼ਿਕਰ ਸੀ ਜੋ ਸਿਆਸਤ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਅਸੀਂ ਕਹਿ ਲਈਏ ਕਿ ਲਿਪਤ ਹੈ, ਯਾਨੀ ਕਿ ਲਗਾਤਾਰ ਇਸ ਨੂੰ ਲੈ ਕੇ ਦੋ ਸੂਬੇ ਹਰਿਆਣਾ ਔਰ ਪੰਜਾਬ ਜਿਹੜੇ ਨੇ, ਸਰਕਾਰੀ ਅਗਰ ਪੱਧਰ ਤੇ ਗੱਲ ਕੀਤੀ ਜਾਵੇ ਤਾਂ ਉਹ ਗੱਲਬਾਤ ਕਰਦੇ ਨੇ ਔਰ ਮਸਲਾ ਕੋਰਟ ਦੇ ਵਿੱਚ ਵੀ ਹੈ, ਪਰ ਅਜੇ ਤੱਕ ਸੌਰਟ ਆਊਟ ਨਹੀਂ ਹੋਇਆ। ਤਾਂ ਫਿਰ ਉਹ ਸਾਰੀਆਂ ਚੀਜ਼ਾਂ ਸਨ, ਤਾਂ ਇਸ ਕਰਕੇ ਉਹ ਗੀਤ ਬੈਨ ਕਰ ਦਿੱਤਾ ਗਿਆ ਸੀ। ਕਈ ਕਾਰਨ ਇਸ ਦੇ ਦੱਸੇ ਵੀ ਗਏ ਸਨ। ਤਾਂ ਹੁਣ ਵਾਰ ਜਿਹੜੀ ਹੈ ਉਹ ਰਿਲੀਜ਼ ਹੋਈ ਹੈ। ਹਰੀ ਸਿੰਘ ਨਲਵਾ ਯੋਧੇ, ਇੱਕ ਵੱਡੇ ਜਰਨੈਲ, ਅਜਿਹੇ ਕਮਾਂਡਰ ਜਿਨ੍ਹਾਂ ਦੇ ਨਾਂ ਤੋਂ ਹੀ ਅਫਗਾਨ ਕੰਬਦੇ ਸਨ, ਔਰ ਉਹਨਾਂ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਹੁਣ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਹੁਣ ਤੱਕ ਉਸ ਯੋਧੇ ਦਾ, ਜਰਨੈਲ ਦਾ ਜ਼ਿਕਰ ਹੁੰਦਾ ਹੈ। ਤੇ ਇਹ ਕੋਸ਼ਿਸ਼ ਰਹੀ ਉਸ ਪਰਿਵਾਰ ਦੀ। ਅਗਰ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਮੁਤਾਬਿਕ ਅਸੀਂ ਗੱਲਬਾਤ ਕਰੀਏ, ਉਹਨਾਂ ਦੇ ਜੋ ਕਹਿਣਾ ਹੈ, ਉਹਨਾਂ ਦਾ ਕਹਿਣਾ ਕਿ ਸਾਡੀ ਕੋਸ਼ਿਸ਼ ਸੀ ਕਿ ਅਸੀਂ ਇਹੋ ਜਿਹੇ ਯੋਧਿਆਂ ਤੇ, ਜਰਨੈਲਾਂ ਤੇ ਗੀਤ ਲਿਖੀਏ ਔਰ ਗਾਈਏ। ਹਰੀ ਸਿੰਘ ਨਲੂਆ ਤੇ ਵਾਰ ਲਿਖੀ ਗਈ ਹੈ। ਤਾਂ ਵਾਰ ਦਾ ਅਸੀਂ ਵਾਰ-ਵਾਰ ਜ਼ਿਕਰ ਕਰਦੇ ਹਾਂ। ਆਖਰਕਾਰ ਕੀ ਅਸੀਂ ਵਾਰ ਨੂੰ ਸਮਝੀਏ ਜਾਂ ਕੀ ਕਹੀਏ, ਵਾਰ ਕੀ ਹੁੰਦੀ ਹੈ? ਤਾਂ ਫਿਰ ਵਾਰ ਇੱਕ ਰੂਪ ਹੁੰਦਾ, ਯਾਨੀ ਕਿ ਅਗਰ ਅਸੀਂ ਕੋਈ ਗੀਤ ਲਿਖੀਏ ਤਾਂ ਫਿਰ ਉਸ ਨੂੰ ਵੱਖੋ-ਵੱਖ ਤਰੀਕਿਆਂ ਦੇ ਨਾਲ ਗਾਇਆ ਜਾ ਸਕਦਾ ਹੈ। ਇੱਕ ਕਹਿ ਸਕਦੇ ਲੈ ਹੁੰਦੀ ਹੈ ਜਾਂ ਰੂਪ ਹੁੰਦੇ ਨੇ ਕੋਈ ਵੀ ਚੀਜ਼। ਬਾਈ ਵਾਰਾਂ ਦਰਜ ਨੇ। ਤਾਂ ਫਿਰ ਇਹ ਵਾਰ ਜਿਹੜੀ ਹੈ ਹਰੀ ਸਿੰਘ ਨਲੂਆ ਤੇ ਜੋ ਲਿਖੀ ਗਈ ਔਰ ਗਾਈ ਗਈ, ਪੰਜਾਬ ਦੇ ਵੀਰ ਨਾਇਕ ਨੇ। ਅਸੀਂ ਗ੍ਰਾਫਿਕ ਦੇ ਜ਼ਰੀਏ ਇੱਕ ਵਾਰ ਥੋੜਾ ਜਿਹਾ ਦੇਖਦੇ ਹਾਂ, ਚਾਨਣਾ ਪਾਉਂਦੇ ਹਾਂ, ਗੱਲਬਾਤ ਕਰਦੇ ਹਾਂ। ਨਲੂਆ ਸਿੰਘ ਕੌਣ ਸਨ? ਉਹਨਾਂ ਦਾ ਜਨਮ ਗੁਜਰਾਂਵਾਲਾ 'ਚ ਹੋਇਆ। ਇੱਕ ਸਿੱਖ ਜਰਨੈਲ ਯੋਧੇ, ਅਫਗਾਨਾਂ ਦੇ ਖਿਲਾਫ ਨਾ ਸਿਰਫ ਲੜਾਈਆਂ ਲੜੀਆਂ ਬਲਕਿ ਜਿੱਤੀਆਂ ਵੀ ਗਈਆਂ। ਪੰਜਾਬ ਦੇ ਵੀਰ ਨਾਇਕ ਨੇ ਹਰੀ ਸਿੰਘ ਨਲੂਆ, ਔਰ ਇਸ ਤੋਂ ਇਲਾਵਾ ਸਿੱਖ ਇਤਿਹਾਸ 'ਚ ਪ੍ਰਮੁੱਖ ਯੋਧਾ ਤੇ ਜਰਨੈਲ। ਉਹਨਾਂ ਤੇ ਇੱਕ ਦਿਲੀ ਇੱਛਾ ਸੀ, ਕਿਉਂਕਿ ਕਿਹਾ ਗਿਆ ਸੀ ਉਹਨਾਂ ਨੂੰ, ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜਾ ਉਹ ਦਿੰਦਾ ਆਇਆ। ਕੋਈ ਵੀ ਗੀਤ ਉਹਨਾਂ ਨੇ ਲਿਖਿਆ ਤਾਂ ਬਹੁਤ ਸਾਰੇ ਅਜਿਹੇ ਗਾਇਕ ਜਿਹੜੇ ਲਿਪਤ ਹੋ ਚੁੱਕੇ ਸਨ, ਜਾਂ ਕਹਿ ਲਈਏ ਕਿ ਕਦੇ ਆਏ ਔਰ ਚਲੇ ਗਏ, ਜਿਸ ਦੇ ਵਿੱਚ ਅਗਰ ਬਰਾੜ ਦਾ ਜ਼ਿਕਰ ਕੀਤਾ ਜਾਵੇ ਤਾਂ ਉਹ ਵੀ ਉਹਨਾਂ ਦਾ ਵੀ ਕਹਿਣਾ ਹੈ ਕਿ ਅੱਜ ਜੇਕਰ ਮੈਂ ਦੁਬਾਰਾ ਜਿਉਂਦੀ ਹੋਈ ਹਾਂ ਜਾਂ ਮੈਂ ਦੁਬਾਰਾ ਗਾਉਣ ਲੱਗੀ ਹਾਂ ਤਾਂ ਫਿਰ ਇੱਕ ਮੂਸੇਵਾਲਾ ਦੀ ਦੇਣ ਹੈ। ਤਾਂ ਅਜਿਹੇ ਬਹੁਤ ਸਾਰੇ ਲੋਕ ਜਿਨ੍ਹਾਂ ਦਾ ਦੁਬਾਰਾ ਤੋਂ ਜ਼ਿਕਰ ਕੀਤਾ ਆਪਣੇ ਗਾਣਿਆਂ 'ਚ, ਤਾਂ ਹਮੇਸ਼ਾ ਤੋਂ ਕੋਸ਼ਿਸ਼ ਕਹਿ ਸਕਦੇ ਹਾਂ ਕਿ
ਗੀਤ ਦੇ ਬਾਰੇ ਥੋੜੀ ਜਾਣਕਾਰੀ ਸਾਂਝੀ ਕਰ ਸਕੋ। ਜਿਵੇਂ ਇੰਨਾ ਕੁ ਤਾਂ ਅਸੀਂ ਦੱਸ ਰਹੇ ਹਾਂ ਕਿ ਹਰੀ ਸਿੰਘ ਨਲੂਆ ਤੇ ਇਹ ਗੀਤ ਹੈ, ਲੇਕਿਨ ਕਿਸ ਕਿਸਮ ਦਾ ਗੀਤ ਹੈ ਤੇ ਇਹ ਇਹ ਵੀ ਜਾਣਨਾ ਚਾਹਾਂਗੇ ਕਿ ਕਿੰਨੇ ਕੁ ਗੀਤ ਤੁਸੀਂ ਸੰਭਾਲੇ ਨੇ।
ਮੈਮ, ਇਹ ਸਾਡਾ ਸ਼ੁਰੂ ਤੋਂ ਹੀ ਇੱਕ ਰੁਝਾਨ ਸੀਗਾ, ਪਰ ਸਮਾਂ ਨਹੀਂ ਇਹੋ ਜਿਹਾ ਬਣਿਆ ਵੀ ਕਦੇ ਕੋਈ ਧਾਰਮਿਕ ਕੁਛ ਕੱਢਿਆ ਜਾਵੇ। ਪਰ ਅਸੀਂ ਪਿੱਛੇ ਜੇ ਬਾਬਾ ਜੀ ਨੂੰ ਮਿਲੇ ਕੇ ਆਏ ਸੀਗੇ ਦਮਦਮਾ ਸਾਹਿਬ ਉਹਨਾਂ ਨੇ ਵੀ ਸ਼ੁ- ਸ਼ੁਭਦੀਪ ਮੇਰੇ ਨਾਲ ਸੀਗਾ, ਉਹ ਕਹਿੰਦੇ ਵੀ ਸਿੰਘਾ ਵੀ ਜਿਵੇਂ ਤੇਰੀ ਫੈਨ ਫੋਲੋਇੰਗ ਬਹੁਤ ਅੱਛੀ ਹੈ, ਕਿਸੇ ਯੋਧੇ ਤੇ ਵੀ ਗਾਣਾ ਗਾਏ ਕਦੇ।
ਜੀ, ਹੂੰ
ਤਾਂ ਉੱਥੋਂ ਹੀ ਉਹਦਾ ਮਨ ਬਣ ਗਿਆ, ਕਹਿੰਦਾ ਬਾਬਾ ਜੀ ਜ਼ਰੂਰ ਅਗਲੇ ਸਮੇਂ ਦੇ ਵਿੱਚ ਆਪਾਂ ਇੱਕ ਧਾਰਮਿਕ ਕੱਢਾਂਗੇ ਗਾਣਾ। ਸੋਹਣੀ ਬਣੀ ਆ।
ਜੋ ਹੈ ਵੀਡੀਓ ਬਣੀ ਹੈ, ਜੋ ਗੀਤ ਹੈ ਉਹ ਤਿਆਰ ਹੋਇਆ ਹੈ, ਜੋ ਕਿਉਂਕਿ ਆਵਾਜ਼ ਤਾਂ Sidhu Moosewala ਦੀ ਹੀ ਹੈ। ਬਹੁਤ ਸਾਰੇ ਗੀਤ ਜਿਹੜੇ ਨੇ ਉਹ ਪਾਈਪਲਾਈਨ ਦੇ ਵਿੱਚ ਸੀਗੇ ਜਿਸ ਵੇਲੇ ਮੌਤ ਹੋ ਗਈ, ਔਰ ਬਹੁਤ ਸਾਰੇ ਗੀਤ ਲਿਖੇ ਵੀ ਹੋਏ ਨੇ, ਕੰਟੈਂਟ ਪਿਆ ਹੈ। ਲਗਾਤਾਰ ਉਹਨਾਂ ਦਾ ਪਰਿਵਾਰ ਇਹ ਜ਼ਿਕਰ ਕਰਦਾ ਹੈ ਕਿ ਜਦੋਂ ਤੱਕ ਹੋ ਸਕਿਆ ਉਦੋਂ ਤੱਕ ਜਿਉਂਦਾ ਅਸੀਂ ਰੱਖਾਂਗੇ Sidhu Moosewala ਨੂੰ। ਉਹਨਾਂ ਦਾ ਇਹ ਕਹਿਣਾ ਸੀ ਕਿ ਘੱਟੋ ਘੱਟ ਦਸ ਸਾਲ ਤਾਂ ਅਸੀਂ ਮਰਨ ਨਹੀਂ ਦਿਆਂਗੇ ਦੁਨੀਆ ਦੇ ਵਿੱਚੋਂ, ਹਾਲਾਂਕਿ ਸਾਡੇ ਲਈ ਤਾਂ ਸਾਰੀ ਉਮਰ ਦੇ ਲਈ ਹੈ। ਤਾਂ ਇਹ ਨਵਾਂ ਗੀਤ ਆਇਆ, ਐਸ ਵਾਈ ਐਲ ਤੋਂ ਬਾਅਦ ਇਹ ਨਵਾਂ ਗੀਤ ਆਇਆ, ਦੂਜਾ ਗੀਤ ਆਇਆ Sidhu Moosewala ਦਾ, ਔਰ ਵੀਰ ਰਸ ਦੇ ਨਾਲ ਭਰੀ ਮੂਸੇਵਾਲਾ ਦੀ ਵਾਰ ਹੈ। ਦੱਸ ਦਈਏ ਕਿ ਢਾਡੀ ਜਿਹੜੇ ਰਾਗੀ ਢਾਡੀ ਜਥਿਆਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਕੀਰਤਨ ਕੀਤਾ ਜਾਂਦਾ, ਅਗਰ ਅਸੀਂ ਸੌਖੀ ਗੀਤ
ਹੈ Sidhu Moosewala ਦੀ ਮੌਤ ਤੋਂ ਬਾਅਦ ਜਿਹੜਾ ਹੁਣ ਪਰਿਵਾਰ ਨੇ ਰਿਲੀਜ਼ ਕੀਤਾ, ਹਾਲਾਂਕਿ ਇਹ ਵੀ ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਐਸ ਵਾਈ ਐਲ ਗੀਤ ਆਇਆ ਸੀ, ਲੇਕਿਨ ਉਹ ਉਹ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਕਿਸਾਨੀ ਅੰਦੋਲਨ ਤੇ ਵੀ ਇਸ ਕਿਸਮ ਦੇ ਗੀਤ ਕਿਉਂ ਗਾਉਂਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਲੋਕ ਸੁਣਦੇ ਨੇ, ਲੇਕਿਨ ਜਿਵੇਂ ਜਿਵੇਂ ਪਛਾਣ ਬਣੀ ਹੈ, ਜਿਵੇਂ ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਲੋਕਾਂ ਨੇ ਸੁਣਨਾ ਸ਼ੁਰੂ ਕੀਤਾ, ਤਾਂ ਬਹੁਤ ਵੱਖਰੀ ਕਿਸਮ ਦੇ ਗੀਤ ਵੀ Sidhu Moosewala ਨੇ ਗਾਉਣੇ ਸ਼ੁਰੂ ਕੀਤੇ।
ਜੀ
ਤੇ ਪਿਛਲੇ ਕਾਫੀ ਸਮੇਂ ਦੇ ਵਿੱਚ ਅਸੀਂ ਦੇਖ
ਲੋਕਾਂ ਨੇ ਵੇਖ ਲਿਆ ਹੈ, ਤਾਂ ਫਿਰ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਰਿਕਾਰਡ ਤਾਂ ਬਣ ਚੁੱਕਿਆ ਹੈ। ਇਸ ਤੋਂ ਇਲਾਵਾ ਜ਼ਿਕਰ ਹਰੀ ਸਿੰਘ ਨਲੂਆ ਦਾ ਹੈ, ਔਰ ਬਹੁਤ ਕੁਝ ਉਸ ਦੇ ਵਿੱਚ ਆਪਣੀ ਲਿਖਤ ਦੇ ਮੁਤਾਬਿਕ ਜਿਹੜਾ Sidhu Moosewala ਨੇ ਦੱਸਣ ਦੀ ਕੋਸ਼ਿਸ਼ ਕੀਤੀ, ਆਪਣੀ ਭਾਸ਼ਾ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ, ਔਰ ਗਾਈ ਵੀ ਉਸੇ ਤਰੀਕੇ ਦੇ ਨਾਲ ਹੈ, ਯਾਨੀ ਕਿ ਵੀਰ ਰਸ ਦੇ ਵਿੱਚ ਗਾਈ ਗਈ ਹੈ। ਉਸੇ ਤਰੀਕੇ ਦੇ ਨਾਲ ਜੋਸ਼ ਜਿਹੜਾ ਉਹ ਆਉਂਦਾ ਹੈ ਜਦੋਂ ਰਾਗੀ ਢਾਡੀ ਜਥੇ ਜਦੋਂ ਕੀਰਤਨ ਕਰਦੇ ਨੇ, ਤਾਂ ਉਸੇ ਮੁਤਾਬਿਕ ਉਸੇ ਤਰੀਕੇ ਦੇ ਨਾਲ ਇਹ ਵਾਰ ਜਿਹੜੀ ਹੈ ਉਹ ਇਹ ਗੀਤ ਜਿਹੜਾ ਉਹ ਗਾਇਆ ਗਿਆ। ਤਾਂ ਇੱਕ ਇੱਕ ਵੱਡਾ ਰਿਕਾਰਡ ਆਪਣੇ ਆਪ ਦੇ ਵਿੱਚ ਹੁਣ ਰਿਲੀਜ਼ ਹੋਣ ਤੋਂ ਬਾਅਦ ਹੀ ਬਣ ਚੁੱਕਿਆ ਵਾਰ ਦਾ। ਉਸ ਤੋਂ ਬਾਅਦ ਬਹੁਤ ਸਾਰੀ ਤਾਦਾਦ ਹੋਰ ਵੀ ਜਿਹੜੀ ਲੋਕਾਂ ਦੀ ਦੇਖੇਗੀ, ਔਰ ਖਾਸ ਤੌਰ ਤੇ ਜਿਸ ਵੇਲੇ ਤੋਂ ਮੌਤ ਹੋਈ ਹੈ ਉਸ ਵੇਲੇ ਤੋਂ ਬਾਅਦ ਤਾਂ ਯੂਥ ਦੇ ਨਾਲ ਨਾਲ ਜਿਹੜੇ ਅਧਖੜ ਉਮਰ ਦੇ ਅਸੀਂ ਲੋਕ ਕਹੀਏ ਜਾਂ ਬਜ਼ੁਰਗ ਲੋਕ ਕਹੀਏ, ਤਾਂ ਸਭ ਦੀ ਇੱਕ ਪਸੰਦ ਬਣਿਆ Sidhu Moosewala, ਉਹਦੇ ਗੀਤਾਂ ਨੂੰ ਜ਼ਿਆਦਾ ਪਿਆਰ ਮਿਲਣ ਲੱਗਿਆ, ਜਿਸ ਦਾ
ਗੀਤ ਦੇ ਬਾਰੇ ਥੋੜੀ ਜਾਣਕਾਰੀ ਸਾਂਝੀ ਕਰ ਸਕੋ, ਜਿਵੇਂ ਇੰਨਾ ਕੁ ਤਾਂ ਅਸੀਂ ਦੱਸ ਰਹੇ ਹਾਂ ਕਿ ਹਰੀ ਸਿੰਘ ਨਲੂਆ ਤੇ ਇਹ ਗੀਤ ਹੈ, ਲੇਕਿਨ ਕਿਸ ਕਿਸਮ ਦਾ ਗੀਤ ਹੈ ਤੇ ਇਹ ਇਹ ਵੀ ਜਾਣਨਾ ਚਾਹਾਂਗੇ ਕਿ ਕਿੰਨੇ ਕੁ ਗੀਤ ਤੁਸੀਂ ਸੰਭਾਲੇ ਨੇ।
ਮੈਮ, ਇਹ ਸਾਡਾ ਸ਼ੁਰੂ ਤੋਂ ਹੀ ਇੱਕ